Hello everyone, study circle zero seven online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। E T T ਨੌਂ ਚੁਰਾਨਵੇਂ ਪੰਜਾਬੀ paper a ਲਈ ਇੱਕ ਬਹੁਤ ਹੀ ਮਹੱਤਵਪੂਰਨ information ਲੈ ਕੇ ਹਾਜ਼ਰ ਹੋਏ ਹਾਂ। Information ਦੇ ਵਿੱਚ ਕੀ ਰਹਿਣ ਵਾਲਾ ਗਾ, ਉਹ ਆਪਾਂ ਸਮਝਦੇ ਹਾਂ ਨੈਕਸਟ ਪੇਜ ਤੇ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਅਨੁਸਾਰ ਮਿਲਦਾ ਰਹੇ। ਹਾਂਜੀ, ਕੀ ਆ ਅੱਜ ਦੀ ਕਲਾਸ ਦੇ ਵਿੱਚ information? ਪੰਜਾਬੀ ਟੈਸਟ ਹੋਊਗਾ ਨੌਂ ਚੁਰਾਨਵੇਂ ਪੰਜਾਬੀ paper a ਲਈ, ਫੁੱਲ mock test ਰਹਿਣ ਵਾਲਾ ਸਟੂਡੈਂਟਸ, ਜਿਹਦੇ ਵਿੱਚ ਸੌ ਐਮਸੀਕਿਊਜ਼ ਹੋਣਗੇ ਤੇ ਇਹ mock test free of cost ਦਿੱਤਾ ਜਾਊਗਾ, ਤਾਂ ਸਾਰਿਆਂ ਨੇ ਇਹ ਜ਼ਰੂਰ ਲਗਾਉਣਾਗਾ। ਨੌਂ ਚੁਰਾਨਵੇਂ ਪੰਜਾਬੀ paper A full mock test, ਸੌ ਐਮਸੀਕਿਊਜ਼ ਹੋਣਗੇ, ਹਰ ਇੱਕ ਐਮਸੀਕਿਊਜ਼ ਇੱਕ ਨੰਬਰ ਦਾ ਰਹੂਗਾ ਤੇ ਮਿਕਸ ਕੁਐਸਚਨ ਹੋਣਗੇ ਸਟੂਡੈਂਟਸ। ਸਿਲੇਬਸ ਦੇ ਅਕੋਰਡਿੰਗ ਐਮਸੀਕਿਊਜ਼ ਤਿਆਰ ਕੀਤੇ ਹੋਏ ਨੇ, ਸਾਰੇ ਮਿਕਸ ਕੁਐਸਚਨ ਨੇ ਸਿਲੇਬਸ ਦੇ ਅਨੁਸਾਰ। ਇਹ ਟੈਸਟ ਕਦੋਂ ਹੋਣ ਵਾਲਾ ਗਾ? ਬੁੱਧਵਾਰ ਈਵਨਿੰਗ ਚਾਰ ਪੀ ਐਮ, ਚਾਰ ਵਜੇ ਟੈਸਟ ਹੋਊਗਾ। ਸਾਰੇ ਦੇਖਣਾ ਨਾ ਭੁੱਲਣਾ, study circle zero seven online platform ਤੇ ਜ਼ਰੂਰ ਵਿਜ਼ਿਟ ਕਰਨਾ ਤੇ ਤੁਸੀਂ ਇਹ mock test ਜ਼ਰੂਰ ਲਗਾਉਣਾ ਤਾਂ ਕਿ ਤੁਹਾਨੂੰ ਆਪਣੀ ਤਿਆਰੀ ਦੇ ਲੈਵਲ ਦਾ ਪਤਾ ਲੱਗ ਸਕੇ। ਤੇ ਇੱਕ ਤੁਹਾਨੂੰ ਮੈਂ ਜ਼ਰੂਰੀ ਸੂਚਨਾ ਹੋਰ ਦੇ ਦੇਵਾਂ, ਇਹ ਆਪਣਾ ਟੈਸਟ ਜਿਹੜਾ ਹੋਊਗਾ ਇਹ YouTube ਤੇ ਹੀ ਹੋਵੇਗਾ। ਸਾਰੇ ਤਿਆਰ ਰਹੋ ਬੁੱਧਵਾਰ ਸ਼ਾਮੀ ਚਾਰ ਵਜੇ ਤੇ। Thanks for watching. ਹਾਂਜੀ ਸਟੂਡੈਂਟਸ, ਇੱਕ ਛੋਟੀ ਜਿਹੀ information ਹੋਰ ਹੈ। ਇਹ ਆਪਣਾ WhatsApp number ਆ। ਜੇ ਕੋਈ ਵੀ ਤੁਸੀਂ ਗਰੁੱਪ ਦੇ ਨਾਲ ਜੁੜਨਾ ਚਾਹੁੰਦੇ ਹੋਗੇ ਤਾਂ ਉਸ ਤੇ ਤੁਸੀਂ ਆਪਣਾ ਕੋਰਸ ਦਾ ਨਾਮ ਲਿਖ ਕੇ ਜੋ ਵੀ ਤੁਸੀਂ ਤਿਆਰੀ ਕਰ ਰਹੇ ਹੋਗੇ, eight nine three zero zero double two seven four nine ਤੇ ਮੈਸੇਜ ਕਰ ਦੇਣਾਗਾ ਸਟੂਡੈਂਟਸ। ਤੇ ਇਹ ਆਪਣਾ Taligram link ਆ, ਤੁਸੀਂ Taligram link join ਕਰਕੇ ਤੁਹਾਨੂੰ ਹਰ ਇੱਕ ਜੋਬ ਦਾ ਨੋਟੀਫਿਕੇਸ਼ਨ ਹੋਵੇ, ਚਾਹੇ ਕਲਾਸ ਦਾ ਨੋਟੀਫਿਕੇਸ਼ਨ ਹੋਵੇ ਜਾਂ ਕੋਈ ਵੀ ਪੀਡੀਐਫ ਚਾਹੀਦੀ ਆ, ਤਾਂ ਤੁਸੀਂ ਇਹ Telegram ਤੇ ਮੈਂ ਜਾ ਕੇ ਪ੍ਰਾਪਤ ਕਰ ਸਕਦੇ ਹੋ। ਕਲਾਸ ਲੱਗਣ ਤੋਂ ਬਾਅਦ ਤੁਹਾਨੂੰ ਇਸ ਤੇ Telegram ਤੇ ਲਿੰਕ ਸ਼ੇਅਰ ਕਰ ਦਿੱਤਾ ਜਾਊਗਾ ਕਲਾਸ ਦਾ ਵੀ, ਤੇ ਜੋ ਆਪਣੇ ਕਲਾਸ ਲੱਗਦੀ ਆ ਉਸ ਦਾ ਪੀਡੀਐਫ ਵੀ ਦਿੱਤਾ ਜਾਊਗਾ। ਠੀਕ ਆ ਸਟੂਡੈਂਟਸ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ information. ਜ਼ਰੂਰੀ ਵਿਜ਼ਿਟ ਕਰਨਾ ਸਟੂਡੈਂਟਸ, ਬੁੱਧਵਾਰ ਸ਼ਾਮੀ ਚਾਰ ਵਜੇ YouTube ਤੇ ਹੀ ਪੇਪਰ ਹੋਵੇਗਾ ਆਪਣਾ। mock test ਸੌ ਨੰਬਰਾਂ ਦਾ ਹੋਊਗਾ। ਨੌਂ ਚੁਰਾਨਵੇਂ ਪੰਜਾਬੀ paper a ਲਈ ਬਹੁਤ ਹੀ ਮਹੱਤਵਪੂਰਨ ਕੁਐਸਚਨ ਨੇ, ਤੇ ਤੁਸੀਂ ਜ਼ਰੂਰ ਧਿਆਨ ਨਾਲ ਲਗਾਉਣਾ।